ਪਿੰਡ ਤੇ ਲਾਗੇ ਨਾਲ ਹੈਗੀ ਹੈ, ਤੋੜ ਉੱਥੇ ਟੁੱਟਾ ਖੜਾ ਹੈ ਉੱਥੇ ਨਾਲ ਹੀ ਤੋਂ।
ਜੰਗੜ ਬਣੀ ਪਿੰਡ ਦੇ ਨਾਲ ਜੰਗੜ ਬਣੀ।
ਅੱਛਾ, ਫਸੀ ਫੁਸੀ ਹੋਈ ਕਾਦੇ ਤੇ?
ਅਮਰੂਦ ਦਾ ਬੂਟਾ ਹੈਗਾ ਹੈ।
ਅੱਛਾ।
ਹਾਂ ਹਾਂ, ਉਹ।
ਦੇਖੋ ਜੀ, ਇਸ ਤਰ੍ਹਾਂ ਵੀ ਪਸ਼ੂ ਵੜ ਗਿਆ ਸੀ ਵਿੱਚ, ਲੁੜ ਰਿਹਾ ਸੀ ਇਹਨਾਂ ਦਾ।
ਅੱਛਾ।
ਪਸ਼ੂ ਨੂੰ ਕੱਢਣ ਗਿਆ ਸੀਗਾ।
ਅੱਛਾ।
ਪੈਰ ਫਿਸਲ ਗਿਆ, ਪਾਣੀ ਵੱਡਾ ਸੀਗਾ। ਇਹ ਹੈਗੀ ਜੀ ਕਿੰਨੀ ਤਰੀਕ ਦੀ ਹੋ ਗਈ? ਅੱਜ ਤੀਜਾ ਦਿਨ ਹੈ ਜੀ।
ਤੀਸਰਾ, ਚੌਥਾ ਦਿਨ ਹੈ।
ਪਰ ਚੌਥੇ ਸ਼ਾਮ ਨੂੰ ਆਉਂਗੇ।
ਅੱਛਾ, ਅੱਜ ਚੌਥਾ ਦਿਨ ਹੈਗਾ।
ਅੱਜ ਨਿਕਲ, ਹਾਂਜੀ, ਅੱਜ ਮਿਲੀ ਲਾਸ਼।
ਹਾਂਜੀ, ਅੱਜ ਸੁਬਾਹ ਤੈਰ ਗਈ ਸੀ ਪਸ਼ੂ।
ਅੱਜ ਮਿਲੀ ਹੈ ਲਾਸ਼।
ਇਹਨਾਂ ਦਾ ਵੈਸੇ ਨਾਮ ਦਾ ਹਰਭਜਨ ਸਿੰਘ ਹੈ, ਬਿੱਟੂ, ਵੈਸੇ
ਇਹ ਹਰਭਜਨ ਸਿੰਘ ਬਿੱਟੂ ਹੈ ਜੀ।
ਹਰਭਜਨ।
ਹਰਭਜਨ ਨਾਮ ਹੈ, ਬਿੱਟੂ ਨਾਮ ਹੈ।
ਬਿੱਟੂ ਬੋਲਦੇ ਨੇ।
ਅੱਛਾ, ਵੈਸੇ ਹਰਭਜਨ ਹੈ, ਬਿੱਟੂ ਉਪਨਾਮ ਕਹਿੰਦੇ ਨੇ।
ਨਾਮ ਵੈਸੇ ਬਿੱਟੂ ਕਹਿੰਦੇ ਨੇ ਇਹਨੂੰ।
ਕਿੰਨੀ ਕੁ ਉਮਰ ਹੋਣੀ ਹੈ ਉਹਦੀ?
ਉਮਰ ਜੀ 30 ਦੇ ਅੰਦਰ ਪਰ ਹੋਵੇਗੀ ਜੀ,
30?
30 ਦੇ ਲਗਭਗ ਹੈਗਾ।
28 ਜਾਂ 30 ਹੋਵੇਗੀ।
ਅੱਛਾ,
ਹਾਂਜੀ ਹਾਂਜੀ।
ਹਾਂ, ਮੈਰਿਡ, ਦੋ ਬੱਚੇ, ਤਿੰਨ ਬੱਚੇ ਸੀ, ਦੋ ਕੁੜੀਆਂ ਲੜਕੀਆਂ, ਇੱਕ ਲੜਕਾ, ਬੱਚੀਆਂ ਹੈ ਛੋਟੀ ਛੋਟੀਆਂ।
ਕਿੰਨੀ? ਤਿੰਨ ਬੱਚੇ ਨੇ ਇਹਨਾਂ ਦੇ? ਅੱਛਾ।
ਪੱਠੇ ਪਾਵਣ ਗਿਆ ਪਸ਼ੂਆਂ ਨੂੰ ਤੇ ਸਾਨੂੰ ਪਹਿਲਾਂ ਪਤਾ ਹੀ ਕੋਈ ਲੱਗਾ ਕਿਸੇ ਘਰਦਿਆਂ ਨੂੰ ਵੀ।
ਅੱਛਾ।
ਉਹ ਮੇਰੀ ਜਿਹੜੀ ਨੂੰਹ ਹੈਗੀ ਨਾ, ਮੇਰੀ ਭਤੀਜੋ ਨੂੰਹ, ਬਿੱਟੂ ਦੇ ਘਰ ਦੇ, ਉਹਨੇ ਰੌਲਾ ਪਾਇਆ ਵੀ ਅਜੇ ਆਇਆ ਨਹੀਂ।
ਅੱਛਾ।
ਮੁੜ ਕਿਸੇ ਜਵਾਕਾਂ ਦੱਸਿਆ ਵੀ ਪਾਣੀ ਬੜਾ।
ਕੋਈ ਵੀ ਨਹੀਂ।
ਕੋਈ ਬੱਚੇ ਤਿੰਨ ਸਾਡੇ ਕੋਲ, ਸਾਫ ਤਿੰਨ ਨੂੰ, ਇੱਕ ਉਹਦੇ ਘਰ ਦੀ, ਚਾਰ ਜੀ ਨੂੰ, ਇੱਕ ਕਾਕਾ, ਦੋ ਗੁੱਡੀਆਂ ਨੂੰ, ਤੇ ਇੱਕ ਤਾਂ ਮੈਂ ਦੇ ਕੋਲ ਲਈ ਜਾਨੀ ਆ ਭੈਣ ਭਾਈ ਨੂੰ ਸਦਾਨੇ ਕਰਨੇ ਪੈਣਾ।
ਨਹੀਂ, ਬੱਚੇ ਕਿੰਨੇ ਨੇ? ਤਿੰਨ ਬੱਚੇ ਨੇ। ਅੱਛਾ। ਅੱਛਾ। ਅੱਛਾ, ਹੋ ਹਾਂ ਹਾਂ। ਅੱਛਾ, ਕੋਈ ਭਰਾ ਵੀ ਹੈ ਛੋਟਾ ਮੋਟਾ ਕੋਈ ਹੋਰ?
ਛੋਟਾ ਭਰਾ ਹੈ, ਉਹ ਹੋਏਗਾ ਇਸ ਕੋਲ
ਅੱਛਾ।
ਉਹਦੇ ਗਿਆ ਨਾਲ।
ਸਾਡੇ ਨਵੇਂ ਹਸਤੇ ਇੱਥੇ ਆਇਆ ਤਾਂ ਉਹਦੀ ਧੜਕਣ ਵੱਧ ਗਈ।
ਅੱਛਾ, ਉਹ ਨਾਲ। ਅੱਛਾ, ਉਹ ਵੀ ਕਹਿੰਦੇ ਮਰੀਜ਼ ਹੈਗਾ ਹਾਰਟ ਦਾ ਕਹਿੰਦੇ,
ਮਰੀਜ਼ ਹੈ ਬੜਾ, ਧੜਕਣ ਕੱਲ ਦਾ ਹਾਲ ਤੇ ਕੱਲ ਦੀ ਬੜੇ ਟੀਕੇ ਲਵਾਈ ਜਾਂਦੇ।
ਸਟੰਟ ਸਟੁੰਟ ਪਿਆ ਹੈ ਉਹਨਾਂ ਨੂੰ, ਛੋਟੇ ਭਰਾ ਨੂੰ ਵੀ।
ਹਾਂ, ਜਿਵੇਂ ਭਰਾ ਭਰਾ ਪਰ ਸੁਣਾ ਸੁਣਾ ਤੇ ਇੱਥੇ ਆਇਆ, ਇੱਥੋਂ ਡਿੱਗ ਪਏ ਸੀ, ਘਰੇ ਲੈ ਗਏ।
ਹਾਂ,
2-3 ਦਿਨ ਹੋ ਗਏ ਸਾਡੇ ਕੋਲ ਹੀ ਹੈ।
ਗਸ਼ ਪੈ ਗਈ।
ਆਹੋ, ਉੱਥੋਂ ਬਸ ਹੁਣ ਮੁੜ ਇੱਥੇ ਆਇਆ, ਮੁੜ ਘਰੇ ਭਜਾ ਗਏ ਇੱਥੇ ਨਵੇਂ ਹਸਤੇ। ਬਹੁਤ ਮਾੜਾ ਹਾਲ ਸਾਡਾ ਹੋਇਆ ਪਿਆ। ਮੇਰਾ ਪਹਿਲਾਂ ਭਰਾ ਗਿਆ, ਮੁੜ ਅੱਗੇ ਭਤੀਜਾ ਗਿਆ, ਹੁਣ ਇਹ ਵੱਡਾ ਵੀ ਗਿਆ, ਘਰ ਖਾਲੀ ਹੋ ਗਿਆ। ਅਸੀਂ ਜੀਵਨ ਜੋਗੇ ਕੋਈ ਨਹੀਂ ਰਹਿ ਗਏ, ਰਹਿ ਗਿਆ। ਮੇਰੇ ਤੇ ਕੇ ਸਾਨੂੰ ਕਈ ਢਾਹ ਲੱਗੀ ਹੈ। ਮੈਂ ਤਾਂ ਹੁਣ ਬੱਲੂ ਮਰਿਆਂ ਤੋਂ ਵੀ ਅੱਗੇ ਹੋ ਗਈ ਹਾਂ। ਆ ਜਿਹੜੇ ਤਿੰਨ ਜੀ ਗਏ ਨੇ, ਮੇਰੇ ਤਾਂ ਕੱਖ ਨਹੀਂ ਹੁਣ ਪੱਲੇ। ਮੈਂ ਮਰ ਜਾਂਦੀ ਨੂੰ ਨਾ ਕੁਛ ਹੁੰਦਾ।